ਹੋਇਆ ਕੀ ਕਿ ਉੱਥੇ ਕੁੜੀਆਂ ਦਾ, ਤੁਹਾਨੂੰ ਪਤਾ ਕਿ ਉਹਨਾਂ ਸਮਿਆਂ 'ਚ ਸਕੂਲਾਂ ਦੇ ਵਿੱਚ CRPF, ਕਾਲਜਾਂ 'ਚ CRPF ਬਿਠਾਈ ਹੁੰਦੀ ਸੀ।
ਜੀ ਜੀ
CRPF ਦੇ ਮੁਲਾਜ਼ਮ ਉੱਥੇ, ਹੁਣ ਉੱਥੇ ਨਹਾਉਣਾ ਧੋਣਾ ਤੇ ਕੁੜੀਆਂ ਦਾ ਉਹ ਸਕੂਲ ਸੀਗਾ।
ਬਿਲਕੁਲ। ਹੂੰ
ਤਾਂ ਕੁਦਰਤਨ ਕੁਛ ਹੋ ਸਕਦਾ ਹਰਕਤਾਂ ਵੀ ਐਵੇਂ ਦੀਆਂ ਹੋਈਆਂ ਹੋਣਗੀਆਂ ਕਿ ਬੱਚੀਆਂ ਨੇ ਆਪਣੇ ਮਾਂ-ਬਾਪ ਨੂੰ ਸ਼ਿਕਾਇਤ ਕੀਤੀ ਕਿ ਇੱਥੇ CRPF ਵਾਲੇ ਕੁਛ ਕਰਦੇ ਨੇ।
ਹੂੰ
ਖਾਲੜਾ ਸਾਹਿਬ ਨੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਨਾਲ ਸੰਪਰਕ ਕਾਇਮ ਕੀਤਾ।
ਹੂੰ
ਸੰਪਰਕ ਕਾਇਮ ਕਰਨ ਤੋਂ ਬਾਅਦ ਜਿਹੜਾ CRPF ਦਾ ਕਮਾਂਡਰ ਸੀ ਉਹਨੂੰ ਮਿਲੇ, ਸ਼ਾਇਦ ਭਲਾ ਵਿਅਕਤੀ ਹੋਵੇ, ਕਿਉਂਕਿ ਉਸ ਲਿਖਤ ਤੋਂ ਲੱਗਦਾ ਕਿ ਸ਼ਾਇਦ ਕਿ ਉਹ ਮੰਨ ਗਿਆ ਕਿ ਠੀਕ ਹੈ ਅਸੀਂ ਇੱਥੋਂ ਕੈਂਪ ਚੇਂਜ ਕਰ ਦਿੰਦੇ।
ਹੂੰ ਹੂੰ ਹੂੰ
ਪਰ ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਉਸ ਤੋਂ ਪਹਿਲਾਂ ਅਖੰਡ ਪਾਠ ਸਾਹਿਬ ਉੱਥੇ ਸਕੂਲ 'ਚ ਰਖਾ ਦਿੱਤਾ ਗਿਆ। ਜਦੋਂ ਅਰਦਾਸ ਹੋ ਰਹੀ ਸੀ ਨਾ, ਤੇ ਇੱਕ ਦੋ, ਹੁਣ ਹਰ ਕਮਿਊਨਿਟੀ 'ਚ ਸ਼ਰਾਰਤੀ ਬੰਦੇ ਵੀ ਹੁੰਦੇ, ਕਹਿੰਦੇ ਸੀ ਵੀ ਇਹ ਇਹਨਾਂ ਕੁੜੀਆਂ ਦਾ ਕੀ ਲੱਗਦਾ?
ਹੁੰਦੇ ਹਨ।
ਉਹ ਕਦੇ ਖਾਲੜਾ ਸਾਹਿਬ ਦੇ ਕੰਨੀਂ ਪੈ ਗਿਆ।
ਹੂੰ ਹੂੰ
ਕਹਿੰਦੇ ਮੈਂ ਇਹਨਾਂ ਕੁੜੀਆਂ ਦਾ ਉਹੀ ਲੱਗਦਾ ਜੋ ਦਰੋਪਦੀ ਦਾ ਕ੍ਰਿਸ਼ਨ ਲੱਗਦਾ ਸੀ।
ਆਹਾ
ਗੱਲ ਤਾਂ ਇੱਜ਼ਤ ਬਚਾਉਣ ਦੀ ਹੈ, ਵੀ ਰਿਸ਼ਤਾ ਤਾਂ ਉੱਥੇ ਵੀ ਕੋਈ ਨਹੀਂ ਸੀ।
ਹੂੰ ਹੂੰ
ਗੱਲ ਤੇ ਇਹ ਹੈ ਵੀ ਜੇ ਕਿਸੇ ਦੀ ਵੀ ਬੇਬਸ ਦੀ ਆਬਰੂ ਨੂੰ ਖਤਰਾ ਹੈ ਤੇ ਉੱਥੇ ਸਿੱਖ ਦਾ ਫਰਜ਼ ਹੈ ਖੜੇ ਹੋਣਾ।
ਹੂੰ ਹੂੰ।
ਇਹ ਖਾਲੜਾ ਸਾਹਿਬ ਦਾ ਜਵਾਬ ਸੀ।